ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਆਹ ਟਰੈਕਟਰ ਵਿਖਾਉਣਾ ਸੱਤ ਸੌ ਪੈਂਤੀ ਸਵਰਾਜ, ਘਰੇ ਚੱਲਿਆ। ਸਾਰੀ ਡਿਟੇਲ ਬਾਈ ਤੋਂ ਪੁੱਛ ਕੇ ਤੁਹਾਨੂੰ ਦੱਸ ਦਿੰਨੇ ਆ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ, ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ, ਇਹ 'ਤੇ ਕਨੈਕਟ ਕਰ ਸਕਦੇ ਆ। ਦੇਖ ਸਕਦੇ ਦੋਸਤੋ, ਬਾਕੀ ਤੁਸੀਂ ਕੋਲੇ ਆ ਕੇ ਬਾਈ ਦੇ ਇੱਥੇ ਤਸੱਲੀ ਕਰ ਸਕਦੇ ਆ। ਨੰਬਰ ਤੁਹਾਨੂੰ ਦੋਸਤੋ ਵੀਡੀਓ 'ਚ ਦੱਸ ਦਾਂਗੇ ਤੇ ਮੁੱਲ ਟਰੈਕਟਰ ਦਾ ਕਿੰਨਾ ਕਰਦਾ ਬਾਈ, ਉਹ ਵੀ ਪੁੱਛ ਕੇ ਤੁਹਾਨੂੰ ਦੋਸਤੋ ਦੱਸ ਦਿੰਨੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਇਹ ਟਰੈਕਟਰ ਆਪਣਾ ਘਰ ਦਾ ਹੀ ਆ ਨਾ?
ਹਾਂਜੀ, ਘਰ ਦਾ ਹੀ ਹੈ।
ਇੱਕ ਹੱਥ ਹੀ ਚੱਲਿਆ ਇਹ?
ਹਾਂ।
ਠੀਕ ਆ। ਤੇ ਕਿੰਨਾ ਮਾਡਲ ਆ ਇਹ?
ਮਾਡਲ ਕਿੰਨਾ ਲੱਭੇ ਹੈ? ਪਚਾਨਵੇਂ।
ਪਚਾਨਵੇਂ ਮਾਡਲ ਆ, ਠੀਕ ਆ। ਤੇ ਊਂ ਇੰਜਣ ਉਂਜਣ ਦਾ ਕੰਮ ਹੋਇਆ ਵਾ ਜਮਾਂ?
ਇੰਜਨ ਵਧੀਆ, ਹਾਂ।
ਠੀਕ ਆ।
ਟਾਇਰ ਮਗਰਲੇ ਥੋੜੇ ਘਸੇ, ਮੂਹਰਲੇ ਨਵੇਂ।
ਮੂਹਰਲੇ ਨਾ ਟਾਇਰ ਨਵੇਂ ਆ, ਦੇਖ ਸਕਦੇ ਦੋਸਤੋ। ਬਾਕੀ ਕੋਲੇ ਆ ਕੇ ਤੁਸੀਂ ਚਲਾ ਕੇ ਇਹਨੂੰ ਤਸੱਲੀ ਇੱਥੇ ਤੁਸੀਂ ਕਰ ਸਕਦੇ ਆ। ਟਾਇਰ ਤੁਸੀਂ ਮਗਰਲੇ ਵੀ ਦੇਖ ਸਕਦੇ ਆ।
ਬੈਟਰੀ ਬੂਟਰੀ ਦਿਖਾਈ ਵਧੀਆ, ਚਾਰ ਸੈਲਫ ਸਟਾਰਟ।
ਸੈਲਫ ਸਟਾਰਟ ਆ, ਠੀਕ ਆ। ਦੇਖ ਸਕਦੇ ਹੋ ਦੋਸਤੋ। ਰੋਟਾਵੇਟਰ ਤਾਂ ਨਹੀਂ ਖਿੱਚਦਾ ਕਿ ਖਿੱਚਦਾ?
ਨਹੀਂ ਖਿੱਚਦਾ।
ਠੀਕ ਆ। ਤੇ ਇਹਦਾ ਮੁੱਲ ਕੀ ਰਹੂਗਾ?
ਇਹਦਾ ਮੁੱਲ ਯਾਰ ਇੱਕ ਲੱਖ ਇੱਕੀ ਹਜ਼ਾਰ, ਪੱਚੀ ਹਜ਼ਾਰ ਰੁਪਈਆ।
ਇੱਕ ਲੱਖ ਪੱਚੀ ਹਜ਼ਾਰ, ਵਿੱਚੋਂ ਮਾਣ ਤਾਣ ਹੋ ਜਾਊਗਾ?
ਹਾਂ, ਮਾਣ ਤਾਣ ਹੋ ਜੂ।
ਦੱਸੀ ਬਾ।
ਉਹਨੇ ਫੜਾ ਮੋਬਾਈਲ ਨਹੀਂ ਆਪਦੇ ਵਾਲਾ।
ਇਹ ਟਰੈਕਟਰ ਤਾਂ ਤੇਰੇ ਨਾਂ ਹੀ ਆ?
ਹਾਂ, ਹਟ ਮੈਂ ਲਿਆ ਵਾ, ਉਵੇਂ ਲਿਆ ਵਾ ਤੁਸੀਂ, ਮੈਂ ਕਰਿਆ ਤੂੰ ਉਵੇਂ ਪਿਆ ਉੱਥੇ, ਕਾਪੀ ਕੂਪੀ ਸਾਰਾ ਉਵੇਂ ਕਰਾ।
ਠੀਕ ਸਕਦੇ ਆ ਦੋਸਤੋ।
ਕਾਪੀ ਕੂਪੀ ਹੈਗੀ, ਸਾਰਾ ਕੁਝ ਹੈਗਾ।
ਬਾਕੀ ਜਮਾਂ ਸਾਫ ਆ, ਕਿਸੇ ਪਾਸਿਓਂ ਭੋਰਾ ਵੀ ਲੀਕ ਨਹੀਂ ਗਾ, ਦੇਖ ਸਕਦੇ ਆ। ਇੱਥੇ ਆ ਕੇ ਤੁਸੀਂ ਚਲਾ ਕੇ ਤਸੱਲੀ ਕਰ ਸਕਦੇ। ਮੁੱਲ ਬਾਈ ਨੇ ਸਵਾ ਲੱਖ ਰੁਪਈਆ ਰੱਖਿਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਚੰਗਾ ਟਰੈਕਟਰ ਆ, ਦੇਖ ਸਕਦੇ ਆ। ਨੰਬਰ ਸਤਾਸੀ ਦੋ ਸੱਤਰ ਜ਼ੀਰੋ ਪੰਜਾਹ ਬਾਈ, ਸਤਾਸੀ ਦੋ ਸੱਤਰ ਜ਼ੀਰੋ ਪੰਜਾਹ ਬਾਈ, ਇਹ ਨੰਬਰ 'ਤੇ ਕਨੈਕਟ ਕਰ ਲਿਓ। ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ। ਇੱਕ ਮਿੰਟ, ਲੈਫਟ ਦਾ ਤਾਂ ਜਮਾਂ ਓਕੇ ਆ ਨਾ?
ਓਕੇ ਓਕੇ ਓਕੇ, ਪੂਰਾ ਵਧੀਆ ਯਾਰ।
ਦੇਖ ਸਕਦੇ ਹੋ ਦੋਸਤੋ, ਵੀਡੀਓ ਸ਼ੇਅਰ ਕਰ ਦਿਓ।